ਕਿ ਅਸੀਂ Bangladesh ਤੋਂ ਆਇਆ ਪ੍ਰੋਡਕਟ, ਜਿਹੜਾ ਕਿ ਸਰਕਾਰ ਨੇ FTA ਦਾ ਵਾਅਦਾ ਕੀਤਾ ਸੀ ਮਨਮੋਹਨ ਸਿੰਘ ਗੌਰਮੈਂਟ ਨੇ, ਬਾਅਦ 'ਚ ਮੋਦੀ ਗੌਰਮੈਂਟ ਨੇ ਉਸ ਨੂੰ ਐਕਸਟੈਂਡ ਕੀਤਾ, ਪਲੱਸ Turkey ਤੋਂ ਕੋਈ ਵੀ ਜਿਹੜਾ ਬਣਿਆ ਪ੍ਰੋਡਕਟ ਹੈ, ਰੈਡੀ ਪ੍ਰੋਡਕਟ, ਅਸੀਂ ਉਸ ਦਾ ਬਾਈਕਾਟ ਕਰਾਂਗੇ। ਕਿ ਜੋ ਟ੍ਰੇਡ ਟੂ ਟ੍ਰੇਡ ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਹੈ ਜਾਂ ਉਹਨਾਂ ਨੂੰ ਜ਼ਰੂਰਤ ਹੈ, ਉਹ ਅਸੀਂ ਭੇਜਦੇ ਰਹਾਂਗੇ, ਲੇਕਿਨ ਅਸੀਂ ਰੈਡੀ ਪ੍ਰੋਡਕਟ ਲਿਆ ਕੇ ਅਸੀਂ ਆਪਣੀ ਇੰਡਸਟਰੀ ਨੂੰ ਖਰਾਬ ਨਹੀਂ ਕਰਾਂਗੇ, ਆਪਣੇ ਵਰਕਰ ਨੂੰ ਖਰਾਬ ਨਹੀਂ ਹੋਣ ਦਿਆਂਗੇ।
ਤੁਸੀਂ ਕਿਸੇ ਜਾਪਾਨੀ ਨੂੰ ਅਗਰ ਦੇਖੋ, ਉਹ ਕਿਤੇ ਵੀ ਜਾਏਗਾ, ਪਹਿਲਾਂ ਉਹ ਗੱਡੀ 'ਚ ਬੈਠੂਗਾ ਜਿਹੜੀ ਅਗਰ ਕੋਈ ਜਾਪਾਨ ਦੀ ਬਣੀ ਹੈ, ਟੋਇਟਾ ਹੈ ਜਾਂ ਦੂਸਰੀ ਕੰਪਨੀ 'ਚ ਬੈਠੇਗਾ। ਕਿਆ ਅਸੀਂ ਲੋਕ ਆਪਣੇ ਮੁਲਕ ਦੀ ਖਾਤਰ ਉਹ Bangladesh ਦੇ ਬਣੇ ਹੋਏ ਕੱਪੜੇ ਔਰ Turkey ਦੇ ਬਣੇ ਹੋਏ ਕੱਪੜੇ, ਅਸੀਂ ਕਿਆ ਉਹਨਾਂ ਨੂੰ ਅਸੀਂ ਬਾਈਕਾਟ ਨਹੀਂ ਕਰ ਸਕਦੇ? Bangladesh ਨੇ ਸਾਨੂੰ ਬਹੁਤ ਜ਼ਿਆਦਾ ਧੋਖਾ ਦਿੱਤਾ ਹੈ। ਚਾਈਨਾ ਦਾ ਮਾਲ ਲੇਬਲ Bangladesh 'ਚ ਲੱਗਦਾ ਹੈ, ਕਿਉਂਕਿ ਚਾਈਨਾ ਦਾ ਮਾਲ ਡਾਇਰੈਕਟਲੀ ਨਹੀਂ ਆ ਸਕਦਾ, ਗਵਰਨਮੈਂਟ ਨੇ ਰਿਸਟ੍ਰਿਕਸ਼ਨ ਲਗਾਈਆਂ। ਬਣਿਆ ਬਣਾਇਆ ਮਾਲ ਉੱਥੋਂ ਆ ਕੇ Bangladesh 'ਚ ਆਉਂਦਾ, Bangladesh 'ਚੋਂ ਇੱਥੇ ਆਉਂਦਾ। ਮਾਲ ਦੇਖੋ ਜੀ, ਇਹਦੀ ਕੋਈ ਗਿਣਤੀ ਨਹੀਂ ਹੈ, ਕਿਉਂਕਿ ਇਲੀਗਲ ਜਿਹੜੇ ਚੈਨਲ ਨੇ ਨਾ, ਇਲੀਗਲ ਚੈਨਲ ਤੋਂ ਮਾਲ ਆ ਰਿਹਾ। ਇਸੇ ਲਈ ਉਹਨਾਂ ਨੇ ਬਾਈ ਰੋਡ ਆਉਣਾ ਬੰਦ ਕੀਤਾ। ਕਿਉਂ ਬੰਦ ਕੀਤਾ? ਕਿਉਂਕਿ ਉੱਥੇ ਕੰਟਰੋਲ ਨਹੀਂ ਹੈ। ਟਰੱਕ ਨਿਕਲਿਆ, ਉੱਥੇ ਬੰਦਿਆਂ ਦੇ ਜਿਹੜੇ ਕਰਪਸ਼ਨ ਹੈਗੀ ਹੈ ਹਰ ਜਗ੍ਹਾ ਤੇ, ਇਸ ਕਰਕੇ ਉਹਨਾਂ ਨੇ ਸਾਰਾ ਬੰਦ ਕਰ ਦਿੱਤਾ ਹੈਗਾ।
ਲੁਧਿਆਣਾ ਦੇ ਕੱਪੜਾ ਕਾਰੋਬਾਰੀਆਂ ਨੇ Turkey ਅਤੇ Bangladesh ਦੇ ਕੱਪੜਿਆਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਅਤੇ ਇਸ ਸੰਬੰਧ ਵਿੱਚ ਕੇਂਦਰ ਸਰਕਾਰ ਨੂੰ Bangladesh ਨਾਲ ਮੁਕਤ ਵਪਾਰ ਸਮਝੌਤਾ ਰੱਦ ਕਰਨ ਦੀ ਅਪੀਲ ਕੀਤੀ। ਇਸ ਮੌਕੇ ਕਾਰੋਬਾਰੀਆਂ ਨੇ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਇੱਕ ਰੋਸ ਪ੍ਰਦਰਸ਼ਨ ਰਾਹੀਂ Turkey ਅਤੇ Bangladesh ਵਿੱਚ ਬਣੇ ਕੱਪੜਿਆਂ ਨੂੰ ਅੱਗ ਦੇ ਹਵਾਲੇ ਕੀਤਾ। ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਹੋਏ ਕਾਰੋਬਾਰੀਆਂ ਨੇ ਕਿਹਾ ਕਿ ਪੂਰੀ ਇੰਡਸਟਰੀ ਭਾਰਤ ਵਿਰੋਧੀ Turkey ਅਤੇ Bangladesh ਖਿਲਾਫ ਇਕਜੁੱਟ ਹੈ। ਉਹਨਾਂ ਵਾਸਤੇ ਵਪਾਰ ਤੋਂ ਪਹਿਲਾਂ ਦੇਸ਼ ਹੈ ਅਤੇ ਅੱਜ ਇਹਨਾਂ ਖਿਲਾਫ ਆਪਣਾ ਵਿਰੋਧ ਜ਼ਾਹਰ ਕਰ ਰਹੇ ਹਨ। ਇਸ ਮੌਕੇ ਉਹਨਾਂ ਨੇ ਚੀਨ ਖਿਲਾਫ ਵੀ ਆਪਣਾ ਰੋਸ ਪ੍ਰਗਟਾਇਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪਹਿਲੇ ਤਾਂ ਤੁਹਾਨੂੰ ਅਸੀਂ ਨਿਟਵੇਅਰ ਕਲੱਬ ਬਾਰੇ ਬਰੀਫ ਕੀਤਾ ਹੈ ਕਿ ਅਸੀਂ ਸਾਰੇ ਸਹਿਮਤੀ ਨਾਲ ਇੱਕ 11 ਮੈਂਬਰੀ ਕੋਰ ਕਮੇਟੀ ਬਣਾ ਕੇ ਇਸ ਸੰਸਥਾ ਨੂੰ ਇੰਡਸਟਰੀ ਦੇ ਫਾਇਦੇ ਲਈ, ਇੰਡਸਟਰੀ ਦੇ ਕੰਮ ਕਰਨ ਲਈ ਅਸੀਂ ਇਸ ਨੂੰ ਚਲਾਉਣ ਦਾ ਆਪਸ ਵਿੱਚ ਸਹਿਮਤੀ ਬਣਾਈ ਹੈ ਔਰ ਅੱਛੇ ਢੰਗ ਨਾਲ ਅਸੀਂ ਚਲਾ ਰਹੇ ਹਾਂ ਔਰ ਚਲਾਵਾਂਗੇ। ਜਿਹੜਾ ਅੱਜ ਦਾ ਏਜੰਡਾ ਹੈਗਾ ਜੀ ਸਾਡਾ, ਉਹ ਸੁਦਰਸ਼ਨ ਜੀ ਨੇ ਤੁਹਾਨੂੰ ਅੱਛੀ ਤਰ੍ਹਾਂ ਦੱਸਿਆ, ਥਾਪਰ ਸਾਹਿਬ ਨੇ ਬਰੀਫ ਕੀਤਾ ਹੈ ਕਿ ਅਸੀਂ Bangladesh ਤੋਂ ਆਇਆ ਪ੍ਰੋਡਕਟ, ਜਿਹੜਾ ਕਿ ਸਰਕਾਰ ਨੇ FTA ਦਾ ਵਾਅਦਾ ਕੀਤਾ ਸੀ ਮਨਮੋਹਨ ਸਿੰਘ ਗੌਰਮੈਂਟ ਨੇ, ਬਾਅਦ 'ਚ ਮੋਦੀ ਗੌਰਮੈਂਟ ਨੇ ਉਸ ਨੂੰ ਐਕਸਟੈਂਡ ਕੀਤਾ, ਪਲੱਸ Turkey ਤੋਂ ਕੋਈ ਵੀ ਜਿਹੜਾ ਬਣਿਆ ਪ੍ਰੋਡਕਟ ਹੈ, ਰੈਡੀ ਪ੍ਰੋਡਕਟ, ਅਸੀਂ ਉਸ ਦਾ ਬਾਈਕਾਟ ਕਰਾਂਗੇ। ਚਾਈਨਾ ਤੋਂ ਵੀ ਜਿਹੜਾ ਰੈਡੀ ਪ੍ਰੋਡਕਟ ਆਏਗਾ, ਜੋ ਇਹਨਾਂ ਨੇ ਕਿਹਾ ਬਿਲਕੁਲ ਅੱਛੇ ਢੰਗ ਨਾਲ ਕਿਹਾ ਕਿ ਜੋ ਟ੍ਰੇਡ ਟੂ ਟ੍ਰੇਡ ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਹੈ ਜਾਂ ਉਹਨਾਂ ਨੂੰ ਜ਼ਰੂਰਤ ਹੈ, ਉਹ ਅਸੀਂ ਭੇਜਦੇ ਰਹਾਂਗੇ, ਲੇਕਿਨ ਅਸੀਂ ਰੈਡੀ ਪ੍ਰੋਡਕਟ ਲਿਆ ਕੇ ਅਸੀਂ ਆਪਣੀ ਇੰਡਸਟਰੀ ਨੂੰ ਖਰਾਬ ਨਹੀਂ ਕਰਾਂਗੇ, ਆਪਣੇ ਵਰਕਰ ਨੂੰ ਖਰਾਬ ਨਹੀਂ ਹੋਣ ਦਿਆਂਗੇ। ਅਸੀਂ ਇਹ ਅੱਜ ਸੋਚ ਕੇ ਇਹ ਆਪਣੀ ਇੰਡਸਟਰੀ ਨੂੰ ਮੈਸੇਜ ਦੇ ਰਹੇ ਹਾਂ ਔਰ ਇਸ ਤੋਂ ਬਾਅਦ ਅਸੀਂ ਹਰ ਐਸੋਸੀਏਸ਼ਨ ਨੂੰ ਡੋਰ ਟੂ ਡੋਰ ਮਿਲ ਕੇ ਵੀ ਅਸੀਂ ਮੈਸੇਜ ਦਿਆਂਗੇ। ਫਿਰ ਉਸ ਤੋਂ ਬਾਅਦ ਸਖਤੀ ਵੀ ਕਰਾਂਗੇ ਕਿ ਅਸੀਂ ਹਾਂਜੀ ਰੈਡੀ ਜਿਹੜਾ ਗੁੱਡਸ ਹੈ ਉਹ ਅਸੀਂ ਨਹੀਂ ਆਉਣ ਦੇਣਾ, ਤਾਂ ਕਿ ਇੱਥੋਂ ਦੀ ਇੰਡਸਟਰੀ ਇਫੈਕਟਿਵ ਨਾ ਹੋਵੇ।
ਅੱਜ ਆਪਣੀ ਕਮੇਟੀ ਵੀ ਬਣਾਈ ਗਈ ਹੈ?
ਇਹ ਕਮੇਟੀ 11 ਮੈਂਬਰੀ ਕੋਰ ਕਮੇਟੀ ਨੇ ਇਹਨੂੰ ਖੁਲਵਾਇਆ ਹੈ। ਉਹ ਪਹਿਲੇ ਬਣ ਚੁੱਕੀ ਹੈ, 2, 3, 4 ਮਹੀਨੇ ਪਹਿਲੇ ਬਣੀ ਹੈ। ਉਸਨੇ ਸਾਰਾ ਅੰਡਰ ਉਹਦੀ ਦੇਖ ਰੇਖ 'ਚ ਹੀ ਸਾਰਾ ਕੰਮ ਹੋਇਆ ਹੈ। ਥਾਪਰ ਸਾਹਿਬ ਸਾਡੇ ਚੇਅਰਮੈਨ ਹੈ ਤੇ ਸਾਡੇ ਮਿਗਲਾਨੀ ਸਾਹਿਬ ਜਨਰਲ ਸੈਕਟਰੀ ਹੈ।
ਮਿਗਲਾਨੀ ਜੀ ਕਹਿਣਗੇ ਕੁਛ।
ਮੈਂ ਤੁਹਾਡੇ ਸਾਰੇ ਮੀਡੀਆ ਦੇ ਥਰੂ ਮੈਂ ਇੱਕ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਕਿ ਨੈਸ਼ਨਲਿਸਟ ਕਰੈਕਟਰ ਸਾਡਾ ਜਿਹੜਾ ਹੈ ਉਹ ਉਹਨੂੰ ਬਣਾਈਏ ਔਰ ਅਸੀਂ ਜਾਪਾਨ ਦੀ ਤਰ੍ਹਾਂ, ਤੁਸੀਂ ਕਿਸੇ ਜਾਪਾਨੀ ਨੂੰ ਅਗਰ ਦੇਖੋ, ਉਹ ਕਿਤੇ ਵੀ ਜਾਏਗਾ, ਪਹਿਲਾਂ ਉਹ ਗੱਡੀ 'ਚ ਬੈਠੂਗਾ ਜਿਹੜੀ ਅਗਰ ਕੋਈ ਜਾਪਾਨ ਦੀ ਬਣੀ ਹੈ, ਟੋਇਟਾ ਹੈ ਜਾਂ ਦੂਸਰੀ ਕੰਪਨੀ 'ਚ ਬੈਠੇਗਾ। ਕਿਆ ਅਸੀਂ ਲੋਕ ਆਪਣੇ ਮੁਲਕ ਦੀ ਖਾਤਰ ਉਹ Bangladesh ਦੇ ਬਣੇ ਹੋਏ ਕੱਪੜੇ ਔਰ Turkey ਦੇ ਬਣੇ ਹੋਏ ਕੱਪੜੇ, ਅਸੀਂ ਕਿਆ ਉਹਨਾਂ ਨੂੰ ਅਸੀਂ ਬਾਈਕਾਟ ਨਹੀਂ ਕਰ ਸਕਦੇ? ਅਸੀਂ ਜ਼ਰੂਰ ਕਰ ਸਕਦੇ ਹਾਂ। ਮੈਂ ਸਾਰੀ ਪਬਲਿਕ ਨੂੰ ਅਪੀਲ ਕਰਦਾ ਕਿ ਸਾਡੀ ਇਸ ਮੁਹਿੰਮ 'ਚ ਸਾਡਾ ਸਾਥ ਦਿਓ ਔਰ ਜਿਹੜੇ ਜਿਹੜੇ ਸਟੋਰਸ ਇੱਥੇ ਇਹ Bangladesh ਦੇ ਬਣੇ ਹੋਏ ਮਾਲ ਔਰ Turkey ਦੇ ਬਣੇ ਹੋਏ ਮਾਲ ਵੇਚਦੇ ਨੇ, ਉਹਨਾਂ ਨੂੰ ਅਸੀਂ ਬਿਲਕੁਲ ਬਾਈਕਾਟ ਕਰੀਏ ਔਰ ਉਹਨਾਂ ਨੂੰ ਕਹੀਏ ਕਿ ਆਪਣੀ ਸ਼ੈਲਫ ਤੋਂ ਇਹ ਹਟਾਓ, ਅਸੀਂ ਉਹ ਮਾਲ ਨਹੀਂ ਖਰੀਦਾਂਗੇ। ਜਦ ਅਸੀਂ ਨਹੀਂ ਖਰੀਦਾਂਗੇ, ਉਹ ਮਾਲ ਨਹੀਂ ਆਏਗਾ। Bangladesh ਨੇ ਸਾਨੂੰ ਬਹੁਤ ਜ਼ਿਆਦਾ ਧੋਖਾ ਦਿੱਤਾ ਹੈ। ਚਾਈਨਾ ਦਾ ਮਾਲ ਲੇਬਲ Bangladesh 'ਚ ਲੱਗਦਾ ਹੈ, ਕਿਉਂਕਿ ਚਾਈਨਾ ਦਾ ਮਾਲ ਡਾਇਰੈਕਟਲੀ ਨਹੀਂ ਆ ਸਕਦਾ, ਗਵਰਨਮੈਂਟ ਨੇ ਰਿਸਟ੍ਰਿਕਸ਼ਨ ਲਗਾਈਆਂ। ਬਣਿਆ ਬਣਾਇਆ ਮਾਲ ਉੱਥੋਂ ਆ ਕੇ Bangladesh 'ਚ ਆਉਂਦਾ, Bangladesh 'ਚੋਂ ਇੱਥੇ ਆਉਂਦਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਨੂੰ ਵਪਾਰ ਦੇ ਤੌਰ 'ਤੇ ਵੀ ਸਾਨੂੰ ਧੋਖਾ ਦੇ ਰਹੇ ਨੇ ਔਰ ਸਾਡਾ ਕੰਟਰੀ ਵਾਈਜ਼ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਦੇਸ਼ ਨਾਲ ਇਹੋ ਜਿਹੇ ਟਾਈਮ ਦੇ ਉੱਤੇ ਖੜੀਏ ਔਰ ਕੋਈ ਵੀ ਅਸੀਂ Bangladesh ਦਾ ਬਣਿਆ ਸਮਾਨ ਇੱਥੇ ਆਉਣ ਵੀ ਨਾ ਦਈਏ ਔਰ ਖਰੀਦੀਏ ਵੀ ਨਾ।
ਸਰ, ਕਿੰਨਾ ਕੁ ਮਾਲ ਆਉਂਦਾ ਤੁਹਾਡੇ ਸਾਹਮਣੇ?
ਮਾਲ ਦੇਖੋ ਜੀ, ਇਹਦੇ 'ਚ ਕੋਈ ਗਿਣਤੀ ਨਹੀਂ ਹੈ, ਕਿਉਂਕਿ ਇਲੀਗਲ ਜਿਹੜੇ ਚੈਨਲ ਨੇ ਨਾ, ਇਲੀਗਲ ਚੈਨਲ ਤੋਂ ਮਾਲ ਆ ਰਿਹਾ। ਇਸ ਲਈ ਉਹਨਾਂ ਨੇ ਬਾਈ ਰੋਡ ਆਉਣਾ ਬੰਦ ਕੀਤਾ ਹੈ। ਕਿਉਂ ਬੰਦ ਕੀਤਾ? ਕਿਉਂਕਿ ਉੱਥੇ ਕੰਟਰੋਲ ਨਹੀਂ ਹੈ। ਟਰੱਕ ਨਿਕਲਿਆ, ਉੱਥੇ ਬੰਦਿਆਂ ਨੂੰ ਜਿਹੜੇ ਕਰਪਸ਼ਨ ਹੈਗੀ ਹੈ ਸਭ ਜਗ੍ਹਾ ਤੇ, ਇਸ ਕਰਕੇ ਉਹਨਾਂ ਨੇ ਸਾਰਾ ਬੰਦ ਕਰ ਦਿੱਤਾ ਹੈਗਾ।
ਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੁਦਰਸ਼ਨ ਜੈਨ ਹੈਗਾ। ਤੁਸੀਂ ਜਿਹੜਾ ਕੁਐਸਚਨ ਕੀਤਾ ਸੀ, Bangladesh ਤੋਂ ਕਿੰਨਾ ਮਾਲ ਟੈਕਸਟਾਈਲ ਦਾ ਇੱਥੇ ਆਉਂਦਾ ਹੈਗਾ, ਤੇ ਉਹ ਜਿਹੜਾ ਆ ਰਿਹਾ ਹੈਗਾ, ਉਹ 800 ਮਿਲੀਅਨ ਡਾਲਰ ਦਾ ਆ ਰਿਹਾ ਹੈਗਾ, ਜਿਹੜਾ ਕਿ ਆਉਂਦਾ ਤੇ 1 ਬਿਲੀਅਨ ਡਾਲਰ ਤੋਂ ਜ਼ਿਆਦਾ ਹੈਗਾ।
ਸੁਣੋ, ਕਮਲ ਦਾ ਪ੍ਰੈਜ਼ੀਡੈਂਟ ਹੋ।
ਜਿਹੜਾ ਲੁਧਿਆਣੇ ਨੂੰ 800 ਮਿਲੀਅਨ ਡਾਲਰ ਮਤਲਬ ਤਕਰੀਬਨ ਸਮਝ ਲਓ ਵੀ 7-8 ਹਜ਼ਾਰ ਕਰੋੜ ਦਾ ਮਾਲ ਹੋ ਜਾਂਦਾ ਹੈਗਾ ਸਿੱਧਾ। ਅਸੀਂ 25,000 ਕਰੋੜ ਦੀ, 20,000 ਕਰੋੜ ਦਾ ਸਾਰਾ ਵੂਲਨ ਇੱਥੇ ਸੈਂਟਰਿੰਗ ਇੰਡੀਆ ਦੀ ਕੰਜ਼ੰਪਸ਼ਨ ਹੈਗੀ ਆ, ਉਹਦੇ ਚੋਂ 40% ਮਾਲ ਜਿਹੜਾ ਹੈਗਾ ਉਹ ਆਲਮੋਸਟ Bangladesh ਤੋਂ ਆ ਰਿਹਾ ਹੈਗਾ, ਜਿਹੜਾ ਕਿ ਸਿੱਧਾ ਲੁਧਿਆਣੇ ਨੂੰ ਬਲੀਡ ਕਰ ਰਿਹਾ ਹੈ।
ਅਸੀਂ ਮੀਡੀਆ ਰਾਹੀਂ ਇਹ ਸਿੰਬੋਲਿਕ ਪ੍ਰੋਟੈਸਟ ਕਰ ਰਹੇ ਹਾਂ। ਅੱਜ ਅਸੀਂ ਹੋਲੀ ਵੀ ਜਲਾਵਾਂਗੇ ਮੇਨ ਕਲੇਸ਼ ਸੀ ਜਿਹੜਾ FTA, foreign trade agreement, ਜਿਹੜਾ ਅੱਜ ਤੋਂ 12 ਸਾਲ ਪਹਿਲਾਂ ਹੋਇਆ ਸੀ। ਅਸੀਂ ਗੌਰਮੈਂਟ ਨੂੰ ਬੜੀ ਦੇਰ ਤੋਂ, 12 ਸਾਲ ਤੋਂ ਰਿਕੁਐਸਟ ਕਰ ਰਹੇ ਹਾਂ ਕਿ ਇਹ ਕੈਂਸਲ ਕੀਤਾ ਜਾਵੇ। FTA cancel ਹੋ ਜਾਂਦਾ, Turkey, ਚਾਈਨਾ ਸਭ ਬੰਦ ਹੋ ਜਾਣਗੇ। ਇਹ ਤਿੰਨੋਂ ਮਿਲ ਕੇ ਅੱਜ ਪਾਕਿਸਤਾਨ ਦੇ ਨਾਲ ਖੜ੍ਹੇ ਨੇ। ਅੱਜ ਅਸੀਂ ਇਹਨੂੰ ਕੰਡੈਮ ਕਰਦੇ ਹਾਂ ਔਰ FTA government ਨੂੰ ਕਹਿੰਦੇ ਇਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ।